ਬਾਬੇ, ਜਦ ਬੰਦਾ ਥੋੜਾ ਜਿਹਾ ਆਪਣਾ ਵਧੀਆ ਕੁਝ ਕਰਨ ਲੱਗਦਾ ਕੰਮ ਕਾਰ, ਲੋਕਾਂ ਨੂੰ ਮਿਰਚਾਂ ਬਹੁਤ ਜ਼ਿਆਦਾ ਲੱਗਦੀਆਂ ਨੇਗੀਆਂ। ਅੱਧੇ ਲੋਕਾਂ ਨੂੰ ਮਿਰਚਾਂ ਲੱਗਦੀਆਂ ਨੇਗੀਆਂ ਮੇਰੀ ਇਹ ਵੀਡੀਓ ਬਣਾਉਣ ਤੇ ਕਿ ਦੱਸੋ ਬਾਈ, ਮੈਂ ਤੁਹਾਡਾ ਕੀ ਖਾ ਲਿਆ ਐਵੇਂ ਦਾ? ਮੈਂ ਆਪਣੀ ਮਿਹਨਤ ਕਰ ਰਿਹਾ ਹੈਗਾ, ਲੋਕਾਂ ਨੂੰ ਦਿਖਾ ਰਿਹਾ ਹੈਗਾ ਮਿਹਨਤ, ਤਾਂ ਤੁਹਾਡਾ ਤਾਂ ਕੁਝ ਲੈ ਨਹੀਂ ਰਿਹਾ ਤੁਹਾਡੇ ਤੋਂ ਮੈਂ। ਨਾ ਮੈਂ ਤੁਹਾਨੂੰ ਕਹਿ ਰਿਹਾ ਕਿ ਮੇਰੇ ਘਰ 'ਚ ਰਾਸ਼ਨ ਸਿੱਟ ਜਾਓ ਆ ਕੇ। ਹਾਂਜੀ, ਕਿਵੇਂ ਹੋ ਚੰਡੀਗੜ੍ਹ ਵਾਲਿਓ? ਅੱਜ ਇਹ ਦਿਨ ਆਪਣਾ ਊਂਤਾਲੀਵਾਂ, ਬਾਬਾ ਜੀ ਤੋਂ ਲੈ ਕੇ ਆਸ਼ੀਰਵਾਦ। ਚੱਕਣ ਲੱਗਿਆਂਗੇ ਪਹਿਲੀ ਪਿਕਅਪ, ਸੈਕਟਰ ਸੱਤਰ ਤੋਂ ਪਿਕਅਪ ਕਰਨੀ ਹੈ ਤੇ ਜਾਣਾ ਕਸਟਮਰ ਨੇ ਸਤਾਰਾਂ ਆਧਾਰ ਆਫਿਸ। ਲੋ ਜੀ ਬਾਬਿਓ, ਸੈਕਟਰ ਸਤਾਰਾਂ ਕਰਤਾ ਕਸਟਮਰ ਨੂੰ ਡ੍ਰੌਪ। ਬਾਬੇ, ਇੱਥੇ ਤਾਂ ਆਫਿਸ ਹੀ ਨਹੀਂ ਲੱਭਿਆ ਆਧਾਰ ਵਾਲਾ ਪਹਿਲਾਂ ਯਾਰ, ਅੱਧਾ ਘੰਟਾ ਲੱਗ ਗਿਆ ਲੱਭਦੇ ਲਮਾਉਂਦੇ। ਇੱਕ ਆਟੋ ਵਾਲੇ ਬਾਈ ਨੂੰ ਪੁੱਛਿਆ, ਉਹਨੇ ਪੂਰਾ ਸੈਕਟਰ ਹੀ ਘੁਮਾਤਾ, ਕਹਿੰਦਾ ਉਧਰਲੀ ਸਾਈਡ ਆ, ਖੱਬੇ ਮੁੜ ਜਾਓ, ਸੱਜੇ ਮੁੜ ਜਾਓ। ਬਹਾਦਰ ਘੋੜੇ ਦਾ ਉੱਡਣ ਵਾਲਾ ਗੇਅਰ ਪਾ ਕੇ ਇੰਡਸ ਹਸਪੀਟਲ ਪਹੁੰਚ ਕੇ ਇੱਥੋਂ ਕਰੀਏ ਕਸਟਮਰ ਨੂੰ ਪਿਕ। ਜਾਣਾ ਕਸਟਮਰ ਨੇ ਅੰਸਲ ਲਾਂਡਰਾਂ ਰੋਡ ਤੇ। ਲਾਂਡਰਾਂ ਰੋਡ ਤੇ ਅੰਸਲ ਚ ਕਰਤੀ ਡ੍ਰੌਪਿੰਗ। ਪੰਦਰਾਂ ਵੀਹ ਮਿੰਟ ਹੋ ਗਏ, ਲਾਂਡਰਾਂ ਵਾਲੀ ਸਾਈਡ ਤੋਂ ਰਾਈਡ ਪਈ ਨਹੀਂ, ਫਿਰ ਖਰੜ ਤੋਂ ਰਾਈਡ ਪਈ ਹੈ। ਸਰਪੰਚ ਕਲੋਨੀ ਤੋਂ ਪਿਕਅਪ ਕਰਕੇ ਕਸਟਮਰ ਨੇ ਜਾਣਾਗਾ ਸੈਕਟਰ ਛਿਆਲੀ ਚੰਡੀਗੜ੍ਹ। ਆ ਨਿੱਕੇ ਨਿੱਕੇ ਜਵਾਕ ਜੇ ਅੱਜ ਕੱਲ ਬੜੇ ਤੇਜ਼ ਨੇ ਯਾਰ। ਵੱਡੇ ਬੰਦਿਆਂ ਨੂੰ ਤਾਂ ਮੈਂ ਕਹਿਣਾ ਐ ਸਮਝਦੇ ਨੇ ਇਹਨਾਂ ਨੂੰ ਕੁਝ ਪਤਾ ਨਹੀਂ, ਸਾਨੂੰ ਪੂਰੇ ਅਸੀਂ ਐਕਸਪਰਟ ਆਂਗੇ। ਬੜਾ ਤੇਜ਼ ਸੀਗਾ ਜਵਾਕ ਜਿਹਾ ਵੀ। ਛਿਆਲੀ ਸੈਕਟਰ ਕਰਤਾ ਸੀ ਕਸਟਮਰ ਨੂੰ ਡ੍ਰੌਪ ਤੇ ਛੇਤੀ ਛੇਤੀ ਭੱਜਿਆ। ਫਿਰ ਬਹਾਦਰ ਘੋੜੇ ਦੀ ਖੁਰਾਕ ਦਾ ਟਾਈਮ ਹੋਇਆ ਹੋਇਆ ਸੀਗਾ, ਤਾਂ ਕਰਕੇ ਇੱਧਰ ਨੂੰ ਭੱਜ ਕੇ ਛੇਤੀ ਦੇਣੇ ਖੁਰਾਕ ਖਵਾਈਏ ਤੇ ਫੇਰ ਚੱਕਦੇ ਆ ਰਾਈਡ। ਬਹਾਦਰ ਘੋੜੇ ਦਾ ਨਸ਼ਾ ਪਤਾ ਫੁੱਲ ਕਰਾ ਕੇ ਚੱਕ ਲਈ ਤਰਤਾਲੀ ਤੋਂ ਪਿਕਅਪ, ਜਾਣਾ ਕਸਟਮਰ ਨੇ ਸ਼ਿਵਾਲਿਕ ਸਿਟੀ। ਘੋੜੇ ਨੂੰ ਸਾਢੇ ਸੱਤ ਸੌ ਦੀ ਸਪੀਡ ਤੇ ਭਜਾ ਕੇ ਸ਼ਿਵਾਲਿਕ ਸਿਟੀ ਕਰਤਾ ਕਸਟਮਰ ਡ੍ਰੌਪ। ਖਰੜ ਦੀਆਂ ਸੜਕਾਂ ਇੰਨੀਆਂ ਟੁੱਟੀਆਂ ਹੋਈਆਂ ਨੇ, ਇੰਨੀਆਂ ਤਾਂ ਹਿਮਾਚਲ 'ਚ ਨਹੀਂ ਟੁੱਟੀਆਂ ਹੁੰਦੀਆਂ ਸੜਕਾਂ ਜਿੰਨੀਆਂ ਤੁਹਾਨੂੰ ਖਰੜ 'ਚ ਟੁੱਟੀਆਂ ਮਿਲਣਗੀਆਂ। ਬਾਬੇ, ਬਹਾਦਰ ਘੋੜੇ ਨੂੰ ਆਪਣੇ ਹੈਲੀਕਾਪਟਰ ਬਣਾ ਕੇ ਦੋ ਤਿੰਨ ਰਾਈਡਾਂ ਹੋਰ ਠੋਕੀਆਂ ਤੇ ਚੱਲੀਏ ਘਰ ਨੂੰ। ਅੱਜ ਦਾ ਟਾਰਗੇਟ ਕਰ ਲਿਆ ਕੰਪਲੀਟ ਤੇ ਬਾਕੀ ਮਿਲਦੇ ਆ ਕੱਲ ਨੂੰ। ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ ਸਭ ਨੂੰ।